ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਜੀ, ਜਿਨ੍ਹਾਂ ਦੀ ਯਾਦ ਨੂੰ ਆਪਾਂ ਤਾਜ਼ਾ ਕਰ ਰਹੇ ਹਾਂ ਜੀ। ਇੱਕ ਵਿਛੜੀ ਰੂਹ ਦੇ ਨਾਂ ਤੇ ਤਾੜੀ ਲਾ ਦਿਓ ਜੀ, ਮਿਹਰਬਾਨੀ ਹੋਊਗੀ। ਇਹ ਜਿਸਮਾਨੀ ਤੌਰ ਤੇ ਸਾਡੇ ਵਿੱਚੋਂ ਵਿਛੜੇ ਨਹੀਂ, ਉਹ ਤਾਂ ਅਮਰ ਹੋ ਚੁੱਕੇ ਆ ਜੀ। ਕੀ ਮਨਿਆਦਾਂ ਤੇਰੀਆਂ ਪਾਣੀ ਦੀਆਂ ਬੁਲਬੁਲਿਆ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਵੇ ਪੁੱਤ ਜਾਂਦੀ ਵਾਰੀ ਇੱਕ ਵਾਰੀ ਕਹਿ ਦੇ ਮੈਨੂੰ ਮਾਂ। ਅਨੇਕਾਂ ਗੀਤਾਂ ਦੇ ਰਚੇਤਾ ਅਮਰ ਸਿੰਘ ਚਮਕੀਲਾ, ਅਮਰਜੋਤ ਅਮਰ ਹੋ ਚੁੱਕੇ ਆ ਜੀ। ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਸਾਡੇ ਬਹੁਤ ਹੀ ਸਤਿਕਾਰਯੋਗ ਜੀ ਬੋਹੜ ਸਿੰਘ ਜੀ ਬਰਾੜ ਸਾਹਿਬ ਗੋਲੇ ਵਾਲੀਆ ਜੀ, ਜਿਨ੍ਹਾਂ ਦੀ ਬਦੌਲਤ ਇਹ ਮੇਲਾ ਲੱਗ ਰਿਹਾ ਜੀ। ਇਹ ਮੇਲਾ ਇੱਕ ਉਹਨਾਂ ਕਲਾਕਾਰਾਂ ਲਈ ਵੀ ਹੈ ਜੀ ਜਿਨ੍ਹਾਂ ਨੂੰ ਬ- ਤਕੜੇ ਮੇਲੇ ਵਾਲੇ ਬੁਲਾਉਂਦੇ ਨੇ, ਉੱਥੇ ਬੋਹੜ ਬਰਾੜ ਜੀ ਬੁਲਾਉਂਦੇ ਉਹਨਾਂ ਕਲਾਕਾਰਾਂ ਨੂੰ। ਤੇ ਨਾਲ ਸਾਡੇ ਜਗਦੇਵ ਟਹਿਣਾ ਸਾਹਿਬ mela tv ਤੋਂ ਇਹ ਮੇਲਾ ਉਹ ਲਾਈਵ ਕਰ ਰਹੇ ਆ ਜੀ। ਸੋ ਪੂਰੀ ਟੀਮ ਨੂੰ ਗੋਲੇਵਾਲ ਸਾਹਿਬ ਮੇਰੇ ਵੱਲੋਂ ਮੁਬਾਰਕਾਂ ਜੀ। ਸਾਡੇ ਸਤਿਕਾਰਯੋਗ ਮੰਚ ਸੰਚਾਲਕ ਸਾਹਿਬ ਸਿੰਘ ਜੀ ਕੰਮੇ ਆਣੀਆਂ ਜੀ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਵੀ ਤੁਹਾਡੇ ਦਰਸ਼ਨ ਕਰ ਰਹੀ ਹਾਂ ਜੀ। ਸਾਡੇ ਮਾਣਾ ਸਾਹਿਬ ਜੀ, ਜਿੰਨੇ ਮੁਲਾਜ਼ਮ ਸਾਹਿਬਾਨ ਆਏ ਆ, ਜਿੰਨੇ ਕਲਾਕਾਰ ਆਏ ਆ, ਜਿੰਨੇ ਗੀਤਕਾਰ ਆਏ ਆ ਜੀ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਧੰਨਵਾਦ ਕਰਦੀ ਹਾਂ ਜੀ। ਸਾਡੇ ਮੰਮੂ ਜੀ ਅਹ ਕੰਮੇ ਆਣੀਆਂ, ਉਹਨਾਂ ਦੇ ਫਾਦਰ ਸਾਹਿਬ ਅਹ ਸੋਹਣ ਸਿੰਘ ਸ਼ਰਮਾ ਜੀ, ਉਹਨਾਂ ਦੇ ਨਾਲ ਜਰਨੈਲ ਸਿੰਘ ਜੀ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਕਰਦੀ ਹਾਂ। ਉਧਰ ਸਾਡੇ ਬੂਟਾ ਜੀ ਅਹ ਚਮਕੀਲਾ ਸਾਹਿਬ ਦੇ ਸਾਡੂ ਸਾਹਿਬ, ਕਹਿੰਦੇ ਸਾਡੂਆਂ ਦੀ ਬਣੇ ਨਾ ਜਮਾਨਾ ਜਾਣਦਾ, ਪੁੱਗੇ ਨਾ ਮਲਾਜਾ ਭਾਬੀ ਦੇ ਨਨਾਣ ਦਾ, ਜੇਠ ਭਰਜਾਈ ਦੀ ਨਾ ਦਾਲ ਗਲੀ ਹੈ, ਸਾਡੂ ਨਾਲ ਜੀਜਾ ਤੇਰੀ ਲੱਖ ਲਾਗ ਡਾਟ, ਸਾਲੀ ਨਾਲ ਤੇਰੀ ਕੀ ਬੰਦੂਕ ਚੱਲੀ ਹੈ, ਸਾਲੀ ਨਾਲ ਤੇਰੀ ਕੀ ਬੰਦੂਕ ਚੱਲੀ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਕਹਿੰਦੇ ਜਿਨ੍ਹਾਂ ਦੀ ਅੱਖ ਵਿੱਚ ਫਤਿਹ, ਉਹਨਾਂ ਦੀ ਲੱਖ ਵਿੱਚ ਫਤਿਹ, ਜਿਨ੍ਹਾਂ ਦੀ ਜ਼ੁਬਾਨ ਵਿੱਚ ਫਤਿਹ, ਉਹਨਾਂ ਦੀ ਜਹਾਨ ਵਿੱਚ ਫਤਿਹ, ਜਿਨ੍ਹਾਂ ਦੀਆਂ ਬੁੱਲ੍ਹਾਂ ਵਿੱਚ ਫਤਿਹ, ਉਹਨਾਂ ਦੀਆਂ ਕੁੱਲਾਂ ਵਿੱਚ ਫਤਿਹ। ਸਭ ਤੋਂ ਪਹਿਲਾਂ ਭਾਈ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਮੈਂ ਡਰਦੀ ਹਾਂ ਇਸ ਮਹਿਫਲ ਵਿੱਚ ਬੋਲਾਂ ਕਿ ਨਾ ਬੋਲਾਂ, ਕਿਸੇ ਨੂੰ ਪਿਓ ਬੋਲਾਂ, ਕਿਸੇ ਨੂੰ ਮਾਂ ਬੋਲਾਂ, ਸਭ ਨੂੰ ਮੈਂ ਰੱਬ ਦੀ ਥਾਂ ਬੋਲਾਂ। ਇੱਥੇ ਹਰ ਸ਼ਖਸੀਅਤ ਨਾਮੀ ਹੈ, ਮੈਂ ਭਾਈ ਕਿਹਦਾ ਕਿਹਦਾ ਨਾ ਬੋਲਾਂ। ਸਾਰੇ ਤੁਸੀਂ ਮੇਰੇ ਆਪਣੇ ਸਤਿਕਾਰਯੋਗ, ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ। ਦੋ ਸ਼ੇਰ ਮੈਂ ਪਰਮਾਤਮਾ ਦੇ ਨਾਂ ਤੇ ਕਹਿ ਦੇਣੀ ਹੈ ਜੀ, ਜਿਹਨੂੰ ਸਮਝ ਆ ਗਈ ਉਹ ਤਾੜੀ ਮਾਰ ਲਿਓ, ਬਾਕੀ ਰਹਿਣ ਦਿਓ। ਕਹਿੰਦੇ ਗੱਲਾਂ ਨਾਲ ਤਾਰੇ ਹਰ ਕੋਈ ਤੋੜਦਾ ਏ, ਗੱਲਾਂ ਨਾਲ ਤਾਰੇ ਹਰ ਕੋਈ ਤੋੜਦਾ ਏ, ਜਿਹੜੇ ਲੱਗੀ ਐ ਨਿਭਾਉਂਦੇ ਐ ਉਹ ਹੋਰ ਹੁੰਦੇ ਨੇ। ਇਸ਼ਕ ਵਿੱਚ ਕੰਨ ਪੜਵਾ ਕੇ ਕਈ ਮੁੰਦਰਾਂ ਪਵਾ ਲੈਂਦੇ, ਜਿਹੜੇ ਸੀਸ ਤਲੀ ਦੇ ਟਿਕਾ ਗਏ ਉਹ ਹੋਰ ਹੁੰਦੇ ਨੇ। ਬੁਜ਼ਦਿਲ ਬੰਦੇ ਖੁਦਕੁਸ਼ੀਆਂ ਕਰਨ ਜਾਣਦੇ ਐ, ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਜਿਹੜੇ ਕੌਮ ਲਈ ਸ਼ਹੀਦੀਆਂ ਪਾ ਗਏ ਉਹ ਹੋਰ ਹੁੰਦੇ ਨੇ। ਰੱਬ ਕਹਾਉਣ ਦਾ ਚਾਅ ਚੜ੍ਹਿਆ ਅੱਜ ਕੱਲ੍ਹ ਸਾਧਾਂ ਨੂੰ, ਪਰ ਜਿਹੜੇ ਕੌਮ ਲਈ ਚਾਰ ਪੁੱਤ ਮਰਵਾ ਗਏ ਉਹ ਹੋਰ ਹੁੰਦੇ ਨੇ। ਜਿਹੜੇ ਕੌਮ ਲਈ ਚਾਰ ਪੁੱਤ ਮਰਵਾ ਗਏ ਉਹ ਹੋਰ ਹੁੰਦੇ ਨੇ।
ਕਹਿੰਦੇ ਕੋਈ ਬਣ ਗਿਆ ਝਾਲਰ ਪੱਖੀਆਂ ਦੀ, ਕੋਈ ਛੱਡ ਕੇ ਸੀਸ ਮਹਿਲ ਚੱਲਿਆ, ਕੋਈ ਪਲਿਆ ਨਾਜ ਤੇ ਨਖਰਿਆਂ ਦੇ ਨਾਲ, ਕੋਈ ਤੱਤੇ ਰੇਤ ਤੇ ਸਰ ਚੱਲਿਆ, ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਕਰਕੇ ਮਕਸਦ ਹੱਲ ਚੱਲਿਆ। ਫਰੀਦਾ ਇਹ ਜਗਤ ਮੁਸਾਫਰ ਖਾਨਾ ਹੈ, ਕੋਈ ਅੱਜ ਚੱਲਿਆ ਤੇ ਕੋਈ ਕੱਲ ਚੱਲਿਆ, ਕੋਈ ਅੱਜ ਚੱਲਿਆ ਤੇ ਕੋਈ ਕੱਲ ਚੱਲਿਆ। ਸਤਿਕਾਰਯੋਗ ਬੀਬੀਆਂ ਬੈਠੀਆਂ, ਕਹਿੰਦੇ ਧੀਆਂ ਦਾ ਸਿਰ ਤੇ ਭਾਰ ਨਹੀਂ ਹੁੰਦਾ, ਧੀਆਂ ਦਾ ਸਿਰ ਤੇ ਭਾਰ ਨਹੀਂ ਹੁੰਦਾ ਤੇ ਗਰੀਬ ਦਾ ਕੋਈ ਯਾਰ ਨਹੀਂ ਹੁੰਦਾ। ਕਬੂਤਰ ਸਿਆਣਾ ਹੋ ਸਕਦਾ ਪਰ ਕਾਂ ਵਾਂਗੂ ਹੁਸ਼ਿਆਰ ਨਹੀਂ ਹੁੰਦਾ। ਝੂਠ ਬੋਲੇ ਬਿਨਾ ਵਪਾਰ ਨਹੀਂ ਹੁੰਦਾ। ਜ਼ਿੰਦਗੀ ਦੇ ਰਾਹ ਵਿੱਚ ਦੋਸਤ ਮਿਲ ਜਾਂਦੇ ਐ, ਇਹ ਚੰਗੀ ਗੱਲ ਐ, ਪਰ ਘੋੜੇ ਦੇ ਕੁੱਤੇ ਵਰਗਾ ਕੋਈ ਵਫਾਦਾਰ ਨਹੀਂ ਹੁੰਦਾ। ਜਿਹਦੇ ਜਾਗਦੇ ਲੁੱਟਿਆ ਜਾਵੇ ਘਰ ਬਾਰ, ਉਸ ਤੋਂ ਮਾੜਾ ਕੋਈ ਪਹਿਰੇਦਾਰ ਨਹੀਂ ਹੁੰਦਾ। ਜਿਹੜਾ ਖਾਲੀ ਜੇਬ ਦਾ ਭੇਦ ਨਾ ਦੇਵੇ, ਉਹਦੇ ਵਰਗਾ ਕੋਈ ਫਨਕਾਰ ਨਹੀਂ ਹੁੰਦਾ। ਜਿਹੜਾ ਸੌਦਾ ਪੱਤਾ ਲੈਣ ਗਿਆ ਦੁਕਾਨ ਤੇ ਨੀਵੀਂ ਪਾਈ ਰੱਖੇ, ਉਹਨੇ ਮੁੜ ਕੇ ਮੋੜਨਾ ਉਧਾਰ ਨਹੀਂ ਹੁੰਦਾ। ਕਹਿੰਦੇ ਜਿਸ ਘਰੇ ਤੀਵੀਂ ਦੀ ਚੱਲਦੀ ਏ, ਉੱਥੇ ਬੰਦੇ ਦਾ ਕਦੇ ਵੀ ਸਤਿਕਾਰ ਨਹੀਂ ਹੁੰਦਾ। ਜਿਹੜਾ ਸੁੱਖ ਦੇ ਬਦਲੇ ਦੁੱਖ ਦੇਵੇ, ਉਹਦੇ ਵਰਗਾ ਕੋਈ ਦਿਲਦਾਰ ਨਹੀਂ ਹੁੰਦਾ। ਜਿਹੜਾ ਖਾ ਕੇ ਥਾਲੀ ਵਿੱਚ ਛੇਕ ਕਰੇ, ਉਹਦੇ ਵਰਗਾ ਕੋਈ ਮਾੜਾ ਗਦਾਰ ਨਹੀਂ ਹੁੰਦਾ। ਬੰਦਿਆ ਤੇਰਾ ਕਣ ਕਣ ਮਿੱਟੀ ਹੈ, ਇਸ ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ, ਇਸ ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ। ਮਿੱਟੀ ਬਾਰੇ ਤਾਂ ਬੋਲ ਸਿਆ ਬਾਬਾ ਫਰੀਦ ਜੀ ਵੀ ਲਿਖੇ ਅੱਗੇ, ਵੇਖ ਫਰੀਦਾ ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੁੱਲੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਇਹ ਤੇਰੀ ਨਾ ਮੇਰੀ, ਜਗ ਚਾਰ ਦਿਨਾਂ ਦਾ ਮੇਲਾ, ਅੰਤ ਹੋਣਾ ਮਿੱਟੀ ਦੀ ਢੇਰੀ, ਅੰਤ ਹੋਣਾ ਮਿੱਟੀ ਦੀ ਢੇਰੀ। ਬੋਲੋ ਜੀ।
ਹੈਲੋ ਬਾਈ ਜੀਤ ਗੋਲੇ ਵਾਲੀ ਦੇ ਨਾਂ ਤੇ ਤਾੜੀਆਂ ਮਾਰਦੇ ਦੋਸਤੋ, ਜਿਨ੍ਹਾਂ ਦਾ ਹਿੱਟ ਗੀਤ ਦੁਸ਼ਮਣ ਨਾਲ ਪੰਗਾ ਲਈਏ, ਸਾਰਿਆਂ ਨੇ ਸੁਣਿਆ, ਬੰਬ ਬਲਾਤੀ ਅੱਜ ਵੀ ਵੱਜਦਾ। ਔਰ ਮੇਰੇ ਪਰਮ ਮਿੱਤਰ ਬਿੱਲਾ ਬਾਣੇ ਵਾਲੀ, ਇਹਨਾਂ ਦੇ ਨਾਂ ਤੇ ਤਾੜੀ ਮਾਰੋ, ਅੱਧੇ ਸੱਜੇ ਤੇ ਆ ਜਾਂਦੇ ਨੇ। ਅੱਜ ਵੀ ਇਹਨਾਂ ਨੇ ਪ੍ਰੋਗਰਾਮ ਛੱਡਿਆ ਆਪਣੇ ਮੇਲੇ ਕਰਕੇ।